ਬਿਨਾਂ ਆਰਡਰ ਤੇ ਐਂਟਰੀ ਕੀਤੀ ਹੈ, ਬਿਨਾਂ ਆਰਡਰ ਤੇ ਸਾਡੇ ਹੋਟਲ ਦੇ ਅੰਦਰ ਐਂਟਰ ਕਰ ਲਏ ਹੈਗੇ ਹੈ। ਛੱਤ ਜਾ ਕੇ ਉਹਨਾਂ ਨੇ ਢਾਤੀ ਹੋਈ ਹੈ ਸਾਨੂੰ, ਜਾਂ ਬਿਲਕੁਲ ਢਾਤੀ। ਸਾਨੂੰ ਆਰਡਰ ਪੇਸ਼ ਕੀਤੇ ਜਾਣ, ਨਹੀਂ ਤਾਂ ਅਸੀਂ ਇੱਥੇ ਪਏ ਆ, ਸਾਰੇ ਲੰਮੇ ਪਏ ਆ।
ਮੈਂ ਕਿਹਾ ਰਿਹਾ, ਜਿੰਨੇ ਪੈਸੇ ਦਿੱਤੇ ਬਿਲਡਿੰਗਾਂ ਬਚ ਗਈਆਂ, ਉੱਥੇ ਕੋਈ ਉਹ ਨਹੀਂ ਆ। ਬੇਸਮੈਂਟ ਕੱਢਦੇ ਪਏ, ਉੱਥੇ ਕੋਈ ਰੋਲਾ ਨਹੀਂ ਹੈਗਾ। ਇਹਨਾਂ ਨੂੰ ਚੇਤੇ ਆ ਗਈਆਂ ਹੁਣ।
ਅਸੀਂ ਕਹਿੰਦੇ ਦੇਖਦੇ ਆ ਜੀ, ਅਸੀਂ ਕਹਿੰਦੇ ਦੇਖਦੇ ਆ, ਅਸੀਂ ਕਰਾਂਗੇ, ਅਸੀਂ ਕਰਾਂਗੇ।
ਕਾਰਪੋਰੇਸ਼ਨ ਰਲੀ ਹੋਈ ਹੈ ਨਾਲ ਜੀ, ਕਾਰਪੋਰੇਸ਼ਨ ਕਾਰਪੋਰੇਸ਼ਨ ਰਲੀ ਹੋਈ ਆ। ਕਾਰਪੋਰੇਸ਼ਨ ਧੱਕਾ ਕਰ ਰਹੀ ਸਾਡੇ ਨਾਲ, ਤੇ ਜਾਇਜ਼ ਕਰ ਰਹੀ ਹੈ ਬਸ।
ਸਾਡੇ ਨਾਲ ਧੱਕਾ ਹੋ ਰਿਹਾ ਵਾ। ਸਾਡੀ ਦੋ ਸੌ ਛਿਆਹਠ ਗਜ ਆ, ਅਸੀਂ ਕਹਿੰਦੇ ਆ ਇੱਕ ਇੰਚ ਫਾਲਤੂ ਸਾਡਾ ਕਬਜ਼ਾ ਹੋਵੇ, ਢਾਹ ਦਿਓ।
ਅਸੀਂ ਜਾਇਜ਼ ਬਣਾ ਰਹੇ ਹਾਂ ਬਿਲਡਿੰਗ, ਸਾਡੀ ਜਾਇਜ਼ ਬਿਲਡਿੰਗ ਨੂੰ ਢਾਇਆ ਜਾ ਰਿਹਾ। ਜਿਹੜੀ ਨਜਾਇਜ਼ ਆ ਉਹ ਬਣੀ ਹੋਈ ਆ, ਉਹਨੂੰ ਕੋਈ ਉਹ ਨਹੀਂ ਹੈਗਾ।
ਡਾਕੂਮੈਂਟ ਅਸੀਂ ਕਾਰਪੋਰੇਸ਼ਨ ਚ ਲਾਏ ਹੋਏ ਆ ਕਿ ਕਾਰਪੋਰੇਸ਼ਨ ਨੂੰ ਸਾਰੇ ਕਾਗਜ਼ ਦਿੱਤੇ ਹੋਏ ਆ ਕਿ ਇਹਦੀ ਜਗ੍ਹਾ ਦੀ ਰਜਿਸਟਰੀ ਚਾਰ ਸੌ ਚੁਰੰਜਾ ਗਜ।
ਇਹਦਾ ਮਾਲਕ ਕੌਣ ਹੈ ਜੀ? ਇਹਦਾ ਮਾਲਕ ਕੌਣ ਹੈ?
ਇਹਦਾ ਮਾਲਕ ਹੈਗਾ Sunita Rani, wife of Rajinder Kumar.
ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜੀ?
Sir, ਪਤਾ ਨਹੀਂ, ਸਾਨੂੰ ਤਾਂ ਸਮਝ ਨਹੀਂ ਆ ਰਿਹਾ ਕੀ ਕਰ ਰਹੇ ਆ। ਅਸੀਂ ਸ਼ਰੀਫ ਬੰਦੇ ਆ, ਅਸੀਂ ਦੁਕਾਨਦਾਰ ਬੰਦੇ ਆ।
ਦੇਖੋ, ਅਸੀਂ ਰੋਟੀ ਕਮਾ ਕੇ ਖਾਈਏ ਤਾਂ ਅਸੀਂ ਐਵੇਂ ਧੱਕੇ ਖਾਂਦੇ ਫਿਰੀਏ?
ਇਹ ਇਹ ਹਰ ਹਰ ਜਗ੍ਹਾ ਧੱਕਾ ਕਰਦੇ ਆ,
ਇਹ ਤਾਂ ਵਿਹਲਾ ਹੈ,
ਆ ਪਿਛਲੇ ਮਹੱਲੇ ਦੀ ਗਲੀ ਹੈ, ਇਹ
ਹਰ ਜਗ੍ਹਾ। ਆ
ਇਹ ਤਾਂ ਦੱਬਣ ਦਾ ਕੰਮ
ਪਿਛਲੇ
ਪਿੱਛੇ ਗਲੀ,
ਹੈਗਾ।
ਮਹੱਲੇ ਦੀ ਗਲੀ ਹੈ, ਇਹ ਆਰ ਪਾਰ ਗਲੀ ਹੈ ਪਿਛਲੇ ਮਹੱਲੇ ਦੀ।
ਇਹ ਗਲੀ ਆਰ ਪਾਰ ਨਿਕਲਦੀ ਹੈ।
ਇਹ ਤਾਂ ਜਿਹੜੀ ਹੈ
ਗਲੀ ਦਾ ਕਬਜ਼ਾ ਕੀਤਾ ਹੋਇਆ,
ਇਹਨਾਂ ਨੇ ਕਬਜ਼ਾ ਕੀਤਾ ਨਜਾਇਜ਼।
ਅੱਛਾ, ਇਹ ਗਲੀ ਕਦੋਂ ਸੀਗੀ ਆਰ ਪਾਰ?
ਗਲੀ ਦਾ ਕਬਜ਼ਾ ਕੀਤਾ ਪਾਰਕ। ਸਰ, ਬਹੁਤ ਦੇਰ ਦੀ ਹੈਗੀ ਹੈ, ਇਹ ਬੰਦੇ ਨੇ ਕਬਜ਼ਾ ਕੀਤਾ ਪਾਰਕ।
ਅੱਛਾ, ਇਹ ਬਿਲਡਿੰਗ ਕਦੋਂ ਬਣੀ ਹੈ?
ਸਰ, ਇਹ ਬਣੀ ਹੈ ਦੋ ਹਜ਼ਾਰ ਪੰਦਰਾਂ ਸੋਲਾਂ ਚ। ਅੱਛਾ, ਇੱਕ ਹੋਰ ਤੁਹਾਨੂੰ ਵਧੀਆ,
ਯਾਨੀ ਕਿ ਇਹ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਇਹ ਗਲੀ ਚੱਲਦੀ ਆ ਆਉਣ ਜਾਣ ਦੀ ਸੜਕ ਸੀਗੀ।
ਬਿਲਕੁਲ ਜੀ ਬਿਲਕੁਲ, ਇੱਕ ਤੁਹਾਨੂੰ ਹੋਰ ਵਧੀਆ ਗੱਲ ਦੱਸਦਾ ਵਾਂ। ਕਾਰਪੋਰੇਸ਼ਨ ਨੂੰ ਇੰਨਾ ਵੀ ਨਹੀਂ ਪਤਾ ਹੈਗਾ ਕਿ ਇਹ ਬੰਦੇ ਨੇ ਕੇਸ ਲਾਇਆ, ਕੇਸ ਦੇ ਵਿੱਚ ਕੋਈ ਇਹਨੇ ਪੈਸਾ ਨਹੀਂ ਜਮ੍ਹਾਂ ਕਰਾਇਆ, ਇੱਕ ਰੁਪਈਆ ਨਹੀਂ ਜਮ੍ਹਾਂ ਕਰਾਇਆ ਬਿਲਡਿੰਗ ਬਣਾਉਣ ਦੇ ਲਈ। ਜਿਹੜੇ ਕਾਗਜ਼ ਜਿਹੜੇ ਕਾਗਜ਼ ਇਹਦੇ ਲਾਏ ਆ, ਉਹ ਕਿਸੇ ਹੋਰ ਪ੍ਰਾਪਰਟੀ ਦੇ ਇੱਥੇ ਲਾਤੇ, ਉਹਦੇ ਮਨਜ਼ੂਰ ਹੋ ਰਹੇ ਆ। ਅਸੀਂ ਛੇ ਲੱਖ ਬਿਆਲੀ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਵਾ, ਸੀ ਐਲ ਯੂ ਅੱਸੀ ਕਟਾਇਆ ਹੋਇਆ। ਦੋ ਸੌ ਛਿਆਹਠ ਗੱਜ ਸਾਡੀ ਆਪਣੀ ਰਜਿਸਟਰੀ ਆ, ਇੱਕ ਇੰਚ ਫਾਲਤੂ ਨਹੀਂ ਹੈਗੀ, ਇੱਕ ਸਿੰਗਲ ਇੰਚ ਵੀ ਫਾਲਤੂ ਨਹੀਂ ਹੈਗੀ। ਉਹ ਜਿਹੜਾ ਬੰਦਾ ਹੈਗਾ, ਚਾਰ ਸੌ ਚੁਰੰਜਾ ਗੱਜ ਦੀ ਰਜਿਸਟਰੀ ਆ, ਉਹਦੇ ਵਿੱਚ ਕਲੀਅਰ ਡਿਮੈਂਸ਼ਨ ਲਿਖੀ ਹੋਈ ਆ ਕਿ ਇੱਕ ਸੌ ਚੁਤਾਲੀ ਗੱਜ ਦੇ ਪੈਸੇ ਸਰਕਾਰ ਨੇ ਬੰਦੇ ਨੂੰ ਦੇਤੇ ਆ, ਉਹਦੀ ਰਸੀਦ ਵੀ ਨਾਲ ਲੱਗੀ ਹੋਈ ਆ। ਅਸੀਂ ਸਾਰੇ ਕਾਗਜ਼ ਕਾਰਪੋਰੇਸ਼ਨ 'ਚ ਦਿੱਤੇ ਹੋਏ ਆ, ਉਹਦੇ ਦੇ ਲਈ ਕੋਈ ਕਾਰਵਾਈ ਨਹੀਂ ਹੋ ਰਹੀ, ਬਸ ਸਾਡੇ ਗਰੀਬ ਨਾਲ ਧੱਕਾ ਹੋ ਰਿਹਾ। ਅਸੀਂ ਮਰ ਜਾਈਏ ਹੁਣ? ਅਸੀਂ ਕੀ ਚਾਹੁੰਦੇ ਆ? ਪ੍ਰਬੰਧਕ ਸਰਕਾਰ ਇਹੀ ਚਾਹੁੰਦੀ ਆ ਕਿ ਇਹ ਕੰਮ ਦੁਕਾਨਦਾਰ ਮਰ ਜਾਵੇ, ਜ਼ਹਿਰ ਖਾ ਲਵੇ। ਅਸੀਂ ਸਾਡੀ ਬਿਲਡਿੰਗ ਦਾ ਅਸੀਂ ਮਰ ਜਾਈਏ ਅਸੀਂ ਹੈ ਅਸੀਂ ਕੀ ਕਰੀਏ? ਅਸੀਂ ਅਸੀਂ ਸਾਰੇ ਸਾਨੂੰ ਕਾਰਪੋਰੇਸ਼ਨ ਕਹਿੰਦੀ ਰਹੀ ਆਹ ਪੈਸੇ ਜਮ੍ਹਾਂ ਕਰਾਓ, ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਅਸੀਂ ਤੁਹਾਡੇ ਨਾਲ ਆ।
ਅਸੀਂ ਤਾਂ
ਕਾਰਪੋਰੇਸ਼ਨ ਇਹ ਕਰਦੀ ਪਈ ਸਾਡੇ ਨਾਲ, ਸਾਡੇ ਤੋਂ ਕਿਹੜੀ ਵਪਾਰੀਆਂ ਦੇ ਨਾਲ ਆ?
ਕਿਹੜੀ ਵਪਾਰੀ ਦੇ ਨਾਲ ਹੈ ਸਰ?
ਸਾਨੂੰ ਧੋਖੇ 'ਚ ਰੱਖ ਕੇ ਛੇ ਲੱਖ ਆ ਸਾਡੇ ਨਾਲ ਆ।
ਜਿਹੜਾ ਅੱਜ ਲੈ ਕੇ ਆਏ ਆ ਕਾਰਪੋਰੇਸ਼ਨ ਵਾਲੇ, ਉਹਨਾਂ ਨੇ ਸਾਨੂੰ ਕੁਝ ਸ਼ੋਅ ਕੀਤਾ ਹੈ ਡਾਕੂਮੈਂਟਸ?
ਦੋ ਸੌ ਛਿਆਹਠ ਗੱਜ ਸਾਡੇ ਕੋਲ ਰਜਿਸਟਰੀ ਆ। ਜੇ ਇੱਕ ਇੰਚ ਵੀ ਸਾਡੀ ਜਗ੍ਹਾ ਫਾਲਤੂ ਹੋਵੇ, ਇੱਕ ਇੰਚ ਵੀ, ਮੈਂ ਕਹਿੰਦਾ ਮਿੰਨਤੀ ਕੀਤੀ ਜਾਵੇ, ਜੇ ਮੇਰੀ ਜਗ੍ਹਾ ਇੱਕ ਇੰਚ ਵੀ ਫਾਲਤੂ ਨਿਕਲਦੀ ਆ, ਢਾਹ ਦਿਓ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੋਊਗਾ। ਉਹ ਅਸੀਂ ਦੋ ਸੌ ਛਿਆਹਠ ਗੱਜ ਦੇ ਮਾਲਕ ਆ, ਅਸੀਂ ਦੋ ਸੌ ਛਿਆਹਠ ਗੱਜ ਬਣਾਈ ਆ, ਅਸੀਂ ਇੱਕ ਇੰਚ ਵੀ ਨਹੀਂ ਫਾਲਤੂ ਬਣਾਈ। ਆਹ ਬੰਦਾ ਜਿਹੜਾ ਚਾਰ ਸੌ ਚੁਰੰਜਾ ਗੱਜ, ਇੱਕ ਸੌ ਅਠਾਸੀ ਗੱਜ ਗਲੀ ਦੱਬੀ ਹੋਈ, ਇੱਕ ਸੌ ਚੁਤਾਲੀ ਗੱਜ ਦਾ ਪਾਰਕ ਦੱਬਿਆ ਹੋਇਆ, ਉਹ ਸਾਰੇ ਕਾਗਜ਼ ਲੱਗੇ ਹੋਏ, ਕਿੰਨੇ ਸਾਲ ਹੋ ਗਏ, ਉਹਦੀ ਕੋਈ ਨਹੀਂ ਹੋਏਗਾ।
ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ।
ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਬੈਠਾ ਵਾ ਇੰਪਰੂਵਮੈਂਟ ਟਰਸਟ ਨੂੰ।
ਇਹਨਾਂ ਨੂੰ ਡੇਢ ਘੰਟਾ ਹੋ ਗਿਆ ਢਾਉਂਦੇ ਹੋਏ ਨੂੰ।
ਜਿਹੜੀ ਬਿਲਡਿੰਗ ਦੇ ਸਾਰੇ ਪੈਸੇ ਜਮ੍ਹਾਂ ਹੋਏ ਹੋਏ ਆ, ਉਹ ਬਿਲਡਿੰਗ ਸਾਰੀ ਢਾਈ ਜਾਂਦੇ ਪਏ ਆ।
ਕੋਈ ਸਾਨੂੰ ਦੱਸਦੇ ਨਹੀਂ ਪਏ, ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ, ਕੋਈ ਸਾਨੂੰ ਪੇਜ ਨਹੀਂ ਦੇ ਰਹੇ, ਕੋਈ ਕੁਛ ਨਹੀਂ ਦੇ ਰਹੇ ਕੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ।
ਪਰਚਾ ਕੋਈ ਇਹਨਾਂ ਨੇ ਸਾਨੂੰ ਦਿੱਤਾ ਨਹੀਂ ਜੀ, ਕੋਈ ਸਾਨੂੰ ਇਹਨਾਂ ਨੇ ਪਰਚਾ ਨਹੀਂ ਦਿੱਤਾ।
ਸਭ ਕੁਝ ਧੱਕਾ ਹੋ ਰਿਹਾ, ਕਿ ਸਰੇਆਮ ਧੱਕਾ ਹੋ ਰਿਹਾ ਵਾ।
ਤੇ ਜਿਹੜੀ ਬਿਲਡਿੰਗ ਢਾਈ ਗਈ, ਉਹਦੇ ਨਾਲ ਦੀ ਬਿਲਡਿੰਗ 'ਚ ਐਂਟਰੀ ਕੀਤੀ ਹੈ ਲੱਗ।
ਉਹਦੇ ਦੇਖੋ, ਬਿਲਕੁਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਰਾ ਕੰਮ ਕਰਦੇ ਪਏ ਆ।
ਹਾਂਜੀ ਹਾਂ,
ਇਹਨਾਂ ਨੇ ਬਿਲਡਿੰਗ ਢਾਣੀ ਸ਼ੁਰੂ ਕੀਤੀ, ਲਾਈਟ ਕੱਟ ਗਈ ਕਿਉਂਕਿ ਇਹਨਾਂ ਦੀ ਜੇਸੀਬੀ ਮਸ਼ੀਨ ਨਾਲ ਤਾਰ ਟੁੱਟ ਗਈ। ਨਾਲ ਦੇ ਦੀ ਬਿਲਡਿੰਗ ਚੋਂ ਤਾਰ ਲੈ ਰਹੇ ਆ, ਉੱਥੋਂ ਦੀ ਲੈ ਕੇ ਸਾਡੀ ਬਿਲਡਿੰਗ ਢਾਹ ਰਹੇ ਆ। ਕੀ ਉਹ ਆ? ਕੋਈ ਇਹਨਾਂ ਕੋਲ ਜਿਹੜਾ ਗਵਾਂਢੀ ਹੈਗਾ, ਗਲੀ ਤੇ ਕਬਜ਼ਾ ਕੀਤਾ ਹੋਇਆ, ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਹਰ ਚੀਜ਼ ਹੋਈ ਹੈ, ਪਰ ਪਾਰਕ ਨੂੰ ਦੱਬਿਆ ਹੋਇਆ ਉਹਨੇ, ਸਾਰੇ ਕਾਗਜ਼ ਉਹਨਾਂ ਦੇ ਲਾਏ ਹੋਏ ਆ, ਉਹਦੇ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ।
ਨਾਲ ਵਾਲਾ ਖੁਦ ਹੈਲਪ ਕਰ ਰਿਹਾ ਜੀ।
ਇੱਕ ਬੰਦਾ ਜਿਹੜਾ ਸ- ਪਤਾ ਨਹੀਂ ਕਿੰਨੇ ਸਾਲਾਂ ਦੀ ਕਮਾਈ ਤੋਂ ਬਾਅਦ ਇੱਕ ਬਿਲਡਿੰਗ ਬਣਾ ਰਿਹਾ ਵਾ ਛੋਟੀ ਜੀ, ਉਹਨੂੰ ਢਾਣ ਦੇ ਲਈ ਫਟਾਫਟ ਤਿਆਰ ਹੋ ਗਏ ਆ। ਇੱਕ ਬੰਦਾ ਪਿਆ ਅੱਠ ਸੌ ਗਜ ਦੀ ਜਗ੍ਹਾ ਨੂੰ ਲੈ ਕੇ ਉਹਦੇ ਤੇ ਕਬਜ਼ਾ ਕੀਤਾ ਹੋਇਆ, ਸਰਕਾਰੀ ਜਗ੍ਹਾ ਦੇ ਉੱਪਰ, ਪਾਰਕ ਦੇ ਉੱਪਰ ਕਬਜ਼ਾ ਕਰਕੇ ਬੈਠਾ ਹੋਇਆ। ਉਹਨੂੰ ਕਾਰਪੋਰੇਸ਼ਨ ਨੂੰ ਨਹੀਂ ਦਿਖਦਾ ਪਿਆ ਉਹ ਕਿ ਪਾਰਕ ਦੇ ਉੱਪਰ ਕਬਜ਼ਾ ਕੀਤਾ ਹੋਇਆ ਮੈਂ, ਸਾਰੇ ਕਾਗਜ਼ ਲਾਏ ਹੋਏ ਆ, ਉੱਥੇ ਕਾਰਪੋਰੇਸ਼ਨ ਨਹੀਂ ਹੋਈ ਹੋਈ ਹੈ, ਉੱਥੇ ਕਾਰਪੋਰੇਸ਼ਨ ਨੂੰ ਨਹੀਂ ਦਿਖਦਾ ਪਿਆ ਹੈਗਾ। ਉਹ ਬੰਦਾ ਸਰੇਆਮ ਧੱਕਾ ਕਰਦਾ ਪਿਆ, ਬਦਮਾਸ਼ੀ ਦਿਖਾ ਰਿਹਾ ਸਾਨੂੰ ਕਿ ਮੈਂ ਬਦਮਾਸ਼ ਹੈਗਾ ਵਾ।
ਕਾਰਪੋਰੇਸ਼ਨ ਨੂੰ
ਕਹਿੰਦਾ ਮੈਂ ਜਿੱਥੇ ਲੈਣਾ ਬਦਮਾਸ਼ੀ ਵਾਲਾ ਕੰਮ ਕਰਦਾ ਵਾਂ, ਹਰ ਮਾਰਨ ਨੂੰ ਆਂਦਾ ਸਾਨੂੰ।
ਮਾਰਨ ਨੂੰ ਆਂਦਾ ਜੀ, ਮਾਰਨ ਨੂੰ ਹੈ। ਸਾਨੂੰ ਤਾਂ ਉਹਦੇ ਤੋਂ ਜਾਨ ਦਾ ਵੀ ਖਤਰਾ ਵਾ, ਸਾਨੂੰ ਤਾਂ ਉਹਦੇ ਤੋਂ ਜਾਨ ਦਾ ਵੀ ਖਤਰਾ ਵਾ।
ਜਦੋਂ ਦੇਖੋ ਧਮਕੀਆਂ ਦਿੰਦਾ, ਜਦੋਂ ਦਿੰਦਾ ਧਮਕੀਆਂ ਦਿੰਦਾ
ਧਮਕੀਆਂ ਦਿੰਦਾ, ਰਸਤੇ 'ਚ ਰੋਕ ਲੈਂਦਾ, ਰਸਤੇ 'ਚ ਰੋਕ ਲੈਂਦਾ ਸਾਨੂੰ ਵੀ ਤੁਹਾਡੀ ਬਿਲਡਿੰਗ ਢਵਾ ਕੇ ਹਟੂੰਗਾ ਮੈਂ, ਪਤਾ ਨਹੀਂ ਕਿ ਅਫਸਰ ਲੱਗਿਆ ਹੋਇਆ।
ਸਾਨੂੰ। ਕਹਿੰਦਾ ਵਾ ਕਿ ਮੇਰੀ ਮੇਰੀਆਂ ਦੁਕਾਨਾਂ ਕਿਰਾਏ ਤੇ ਚੜੀਆਂ ਹੋਈਆਂ ਵਾ, ਉਹਨੂੰ ਬੰਦੇ ਨੂੰ ਪੈਸੇ ਦਿਓ। ਪੀਐਲ ਪਾਈ ਹੈ। ਕਹਿੰਦਾ ਮੈਂ ਪਰ ਪਰਸਨਲ ਇੰਟਰਸਟ ਨਹੀਂ ਹੈਗਾ ਮੇਰਾ ਕੋਈ, ਪਰ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਇਸ ਬੰਦੇ ਦੀ। ਮੈਨੂੰ ਕਹਿ ਰਿਹਾ ਹੈਗਾ ਕਿ ਤੂੰ ਉਹ ਦੁਕਾਨਾਂ ਖਾਲੀ ਕਰਾ ਕੇ ਦੇ ਤਾਂ ਮੈਂ ਕੇਸ ਵਾਪਸ ਲਊਂਗਾ। ਕਿਉਂ? ਉਹ ਦੁਕਾਨਾਂ ਇਹਦੀਆਂ ਦੁਕਾਨਾਂ ਵਾ, ਇਹ ਮਾਲਕ ਆ, ਇੰਨੇ ਕਿਰਾਏ ਤੇ ਚਾੜੀਆਂ ਹੋਈਆਂ ਵਾ। ਅੱਜ ਅਗਲੇ ਬੈਠੇ ਹੋਏ ਆ, ਅਗਲੇ ਕੋਰਟ ਚੋਂ ਕੇਸ ਜਿੱਤ ਚੁੱਕੇ ਹੈਗੇ ਆ। ਹੁਣ ਉਹਨਾਂ ਤੇ ਬਦਮਾਸ਼ੀ ਕਰਦਾ ਪਿਆ ਵਾ। ਸਾਨੂੰ ਸਾਨੂੰ ਥ੍ਰੈਟ ਦੇ ਕੇ, ਮੈਨੂੰ ਖੁਦ ਨੂੰ ਕੱਲ ਥ੍ਰੈਟ ਦੇ ਰਿਹਾ ਸੀਗਾ ਕਿ ਤੂੰ ਪੈਸੇ ਦੇ ਉਹਦੇ, ਉਹ ਪੈਂਤੀ ਲੱਖ ਮੰਗਦਾ ਵਾ, ਚਾਲੀ ਲੱਖ ਮੰਗਦਾ, ਜੋ ਮੰਗਦਾ ਤੂੰ ਦੇ, ਨਹੀਂ ਤਾਂ ਮੈਂ ਤੇਰੀ ਬਿਲਡਿੰਗ ਢਵਾ ਦਾਂਗਾ। ਅੱਜ ਉਹੀ ਕੰਮ ਕਰ ਰਿਹਾ ਜੀ।
ਖਰੀਦੀ ਸੀਗੀ ਜੀ, ਠੀਕ ਹੈ ਜੀ। ਉਹ ਉਹਦੇ ਵਿੱਚੋਂ ਇੱਕ ਸੌ ਚੁਤਾਲੀ ਗਜ ਇੰਪਰੂਵਮੈਂਟ ਟਰਸਟ ਨੇ ਐਕਵਾਇਰ ਕਰ ਲਈ ਆ। ਉਹ ਪੁਰਾਣੀ ਰਜਿਸਟਰੀ ਵਸੀਕਾ ਨੰਬਰ ਅਠੱਤੀ ਸੌ ਵੀਹ ਇੱਕ ਅੱਠ ਉੱਨੀ ਸੌ ਬਹੱਤਰ ਦੀ ਹੈਗੀ ਆ। ਉਹਦੇ ਵਿੱਚ ਸਾਫ਼ ਮੈਂਸ਼ਨ ਕੀਤਾ ਹੋਇਆ ਇਹ ਕਿ ਇੱਕ ਸੌ ਚੁਤਾਲੀ ਗਜ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਐਕਵਾਇਰ ਕਰ ਲਈ ਹੈਗੀ ਹੈ। ਤੇ ਉਸ ਤੋਂ ਬਾਅਦ ਜਿਹੜੀ ਪਹਿਲੀ ਮਾਲਕ ਸੀਗੀ ਮਾਇਆ ਦੇਵੀ, ਉਹਨੂੰ ਉਸ ਚੀਜ਼ ਦੀ ਪੇਮੈਂਟ ਵੀ ਹੋ ਚੁੱਕੀ ਹੈਗੀ ਹੈ ਤੇ ਉਹਦੀ ਰਸੀਦ ਵੀ ਮੈਂ ਉੱਥੋਂ ਕਢਵਾ ਕੇ ਕਾਰਪੋਰੇਸ਼ਨ ਦੇ ਵਿੱਚ ਲਗਾਤੀ ਹੈ, ਕੰਪਲੇਂਟ ਲਗਾਈ ਹੋਈ ਹੈ। ਕਾਰਪੋਰੇਸ਼ਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ।
ਮਤਲਬ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ ਕਬਜ਼ਾ ਵਾ।
ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ ਕਬਜ਼ਾ ਆ, ਸਰਕਾਰੀ ਗਲੀ ਵੀ ਕਬਜ਼ਾ ਕੀਤੀ ਹੋਈ ਹੈ।
ਹਾਈ ਕੋਰਟ ਦੇ ਆਰਡਰ ਹੈ ਜੀ, ਤੇ ਹਾਈ ਕੋਰਟ ਦੇ ਆਰਡਰਾਂ ਦੀ ਅਸੀਂ ਹੁਣ ਮੰਨਣੇ ਪੈਣੇ ਆ ਜੀ।
ਜੀ।
ਕੋਰਟ ਹੈ, ਉਹਨਾਂ ਦਾ ਸਨਮਾਨ ਹੈ। ਉਹਨਾਂ ਕੋਲੋਂ ਬੇਨਤੀ ਕੀਤੀ ਸੀਗੀ ਕਿ ਭਾਈ ਥੋੜਾ ਸਮਾਂ ਸਾਨੂੰ ਦੇ ਦਿਓ। ਕਮਿਸ਼ਨਰ ਸਾਹਿਬ ਨੂੰ ਚੱਲੇ ਆ ਮਿਲਣ ਵਾਸਤੇ। ਬਸ ਇੱਕੋ ਗੱਲ ਸਮਝ ਨਹੀਂ ਲੱਗਦੀ ਵੀ ਛੇ ਲੱਖ ਬਿਆਲੀ ਹਜ਼ਾਰ ਰੁਪਈਆ ਇਹਨਾਂ ਕੋਲੋਂ ਫੀਸ ਲੈ ਲਈ, ਕੰਪਾਊਂਡਿੰਗ ਫੀਸ ਲਿੱਤੀ ਹੋਈ ਹੈ, ਫਿਰ ਵੀ ਬਿਲਡਿੰਗ ਢਾਈ ਜਾ ਰਹੀ ਹੈ।
ਜੀ। ਸਰ, ਉਹ ਕਹਿੰਦੇ ਨੇ ਕੰਪਾਊਂਡਿੰਗ ਫੀਸ ਲਈ ਹੈ, ਜਿਹੜਾ ਲੀਗਲ ਏਰੀਆ ਹੈਗਾ ਉਹਦੀ ਲਈ ਹੈ, ਜਿਹੜਾ ਨਜਾਇਜ਼ ਹੈਗਾ ਉਹਦੀ ਨਹੀਂ ਲਈ ਅਸੀਂ ਕਹਿੰਦੇ।
ਹੁਣ ਉਹਦੇ ਲਈ ਅਦਿੱਤਿਆ ਸਰ ਕੋਲ ਚੱਲੇ ਆ, ਕਮਿਸ਼ਨਰ ਸਾਹਿਬ ਕੋਲ, ਉਹਨਾਂ ਨਾਲ ਮੀਟਿੰਗ ਕਰਾਂਗੇ ਜੀ।
ਜੀ
ਜਿਹੜੀ ਕੋਈ ਬਾਕੀ ਕੋਈ ਫੀਸ ਰਹਿੰਦੀ ਹੋਈ, ਉਹ ਵੀ ਜਮ੍ਹਾਂ ਕਰਾਵਾਂਗੇ ਜੀ।
ਜੀ
ਕੋਰਟ ਦੇ ਆਦੇਸ਼ਾਂ ਨੂੰ ਮੰਨਦੇ ਹੋਏ ਜਿਹੜੀ ਜਿੱਦਾਂ ਓਪੀਨੀਅਨ, ਜਿੱਦਾਂ ਉਹ ਸਾਨੂੰ ਕਮਿਸ਼ਨਰ ਸਾਹਿਬ ਸਲਾਹ ਦੇਣਗੇ, ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ।
ਜੀ ਜੀ ਜੀ
ਬਾਕੀ ਰਹਿ ਗਈ ਗੱਲ, ਜਿੱਥੇ ਵੀ ਮੈਂ ਵੇਖਿਆ ਇਨਲੀਗਲ ਬਿਲਡਿੰਗਾਂ ਅੱਧੇ ਸ਼ਹਿਰ 'ਚ ਬਣ ਰਹੀਆਂ, ਉੱਥੇ ਕਾਰਵਾਈ ਨਹੀਂ ਹੁੰਦੀ ਜਿੱਥੇ ਪੈਸੇ ਮਿਲ ਜਾਂਦੇ ਨੇ, ਤੇ ਜਿੱਥੇ ਵਿਚਾਰਾ ਕੋਈ ਮਾਤੜ ਬੰਦਾ ਇਹਨਾਂ ਨੂੰ ਪੈਸੇ ਨਹੀਂ ਦਿੰਦਾ, ਉੱਥੇ ਹਾਲਾਤ ਤੁਹਾਡੇ ਸਾਹਮਣੇ ਤੁਹਾਨੂੰ ਨਜ਼ਰ ਆ ਚੁੱਕੇ ਆ ਜੀ।
ਜੀ ਹੂੰ ਉਹ ਮੈਂ ਗੱਲ ਕੀਤੀ ਸੀ ਆਫਿਸਰ ਏਟੀਪੀ ਨੇ ਕਿਹਾ ਵੀ ਅਸੀਂ ਉੱਥੇ ਵੀ ਕਾਰਵਾਈ ਕਰਾਂਗੇ ਕਹਿੰਦੇ।
ਬਿਲਕੁਲ ਜੀ, ਜੇ ਕਰਨਗੇ ਤਾਂ ਨਾ ਭਾਜੀ, ਤੁਸੀਂ ਬਹੁਤ ਪੁਰਾਣੇ ਤੇ ਸਿਆਣੇ ਪ੍ਰੈਸ ਰਿਪੋਰਟਰ ਹੋ, ਅਸੀਂ ਤੁਹਾਨੂੰ ਹਮੇਸ਼ਾ ਸੁਣਦੇ ਆਏ ਆ।
ਹਾਂ ਜੀ
ਤੇ ਤੁਸੀਂ ਸਿਰਫ ਹੁਣ ਜਦੋਂ ਰਸਤੇ 'ਚ ਜਾਣਾ ਵਾ, ਦਸ ਬਿਲਡਿੰਗਾਂ ਤੁਹਾਨੂੰ ਨਜ਼ਰ ਆਈਆਂ ਜੀ ਬਣਦੀਆਂ ਹੋਈਆਂ, ਤੇ ਉਹਨਾਂ ਦੀ ਫੀਸ ਕਿੱਥੇ ਜਮ੍ਹਾਂ ਹੋਈ ਹੈ?
ਹੂੰ ਬਿਲਕੁਲ ਜੀ ਜੀ
ਉਹ ਪਰਸਨਲ ਖਾਤੇ 'ਚ ਜਮ੍ਹਾਂ ਹੋ ਰਹੀ ਹੈ, ਸਰਕਾਰ ਦੇ ਖਾਤੇ 'ਚ ਨਹੀਂ ਜਮ੍ਹਾਂ ਹੋਈ।
ਹਾਂ ਜੀ
ਜਦੋਂ ਸਰਕਾਰ ਦੇ ਖਾਤੇ 'ਚ ਜਮ੍ਹਾਂ ਹੋਏਗੀ, ਆਪੇ ਪਤਾ ਲੱਗ ਜਾਣੀ ਹੈ।
ਵੱਡਾ ਐਲੀਗੇਸ਼ਨ ਲਾ ਰਹੇ ਹੋ ਇਸ ਦੇ ਉੱਤੇ ਕੀ ਸਰਕਾਰ ਦੇ ਖਾਤੇ ਵਿੱਚ?
ਹੁਣ ਤੁਸੀਂ
ਭਾਜੀ, ਨੈਚੁਰਲੀ ਗੱਲ ਹੈ, ਜਦੋਂ ਸਰਕਾਰੀ ਰਸੀਦ ਕੱਟੀ ਜਾਏਗੀ, ਉਹ ਸਰਕਾਰ ਦੇ ਖਾਤੇ ਜਮ੍ਹਾਂ ਹੁੰਦੀ ਹੈ। ਜਾਓ ਤੁਸੀਂ ਹੁਣ ਭਾਜੀ, ਮੈਂ ਤੁਹਾਨੂੰ ਵੀ ਕਹਿ ਰਿਹਾ, ਤੁਸੀਂ ਹੁਣ ਜਿਹੜੇ ਵੀ ਰਸਤੇ ਜਾਣਾ, ਜਾਂਦੇ ਬਿਲਡਿੰਗ ਦੀ ਫੋਟੋ ਖਿੱਚ ਲਈਓ ਭਾਈ, ਪਤਾ ਲੱਗ ਜਾਏਗਾ। ਸ਼ਹਿਰ 'ਚ ਪੰਜਾਹ ਬਿਲਡਿੰਗਾਂ ਬਣਦੀਆਂ ਹੋਣਗੀਆਂ, ਸੌ ਬਣਦੀਆਂ ਹੋਣਗੀਆਂ।
ਹੁਣ ਤੁਸੀਂ ਹੁਣ ਤੁਸੀਂ ਨਿਗਮ ਕਮਿਸ਼ਨਰ ਨਾਲ ਮਿਲੋਗੇ ਜੀ, ਮੁਲਾਕਾਤ ਕਰੋਗੇ?
ਬਿਲਕੁਲ ਜੀ ਬਿਲਕੁਲ, ਚੱਲੇ ਹੁਣ ਕਮਿਸ਼ਨਰ ਸਾਹਿਬ ਕੋਲ ਟਾਈਮ ਲੈ ਕੇ ਚੱਲੇ ਆ।
ਜੀ ਹਾਂਜੀ ਹਾਂ
ਹਾਂਜੀ ਹਾਂਜੀ ਸਾਡੇ ਕੋਲ ਹਾਂਜੀ ਪਹਿਲਾਂ ਆਰਡਰ ਆਏ ਸੀਗੇ, ਫਿਰ ਅਸੀਂ ਸੈਸ਼ਨ ਕੋਰਟ 'ਚ ਰਿਟ ਲਾਈ ਸੀਗੀ।
ਜੀ
ਸੈਸ਼ਨ ਕੋਰਟ ਵਾਲੇ ਕਹਿੰਦੇ ਹਾਈ ਕੋਰਟ 'ਚ ਲਾਓ।
ਜੀ
ਹੁਣ ਅਸੀਂ ਹਾਈ ਕੋਰਟ 'ਚ ਤਿੰਨ ਦਿਨ ਹੋਏ ਹਲੇ ਲਾਈ ਨੂੰ, ਤਿੰਨ ਦਿਨ ਵਿੱਚ ਸਾਨੂੰ ਹਲੇ ਡੇਟ ਪਈ ਨਹੀਂ ਹੈਗੀ।
ਜੀ ਹਾਂ ਹਾਂ ਤੇ ਤੁਹਾਡੀ ਰਿਟ ਪਟੀ ਜਿਹੜੀ ਰਿਟ ਪਟੀਸ਼ਨ ਤੁਹਾਡੀ ਹੈਗੀ ਆ, ਉਹ ਐਕਸੈਪਟ ਕਰ ਲਈ ਆ?
ਡੇਟ ਪਊਗੀ ਤਾਂ ਹੀ ਕੋਈ ਗੱਲ ਹੋਊਗੀ ਨਾ ਜੀ। ਡੇਟ ਹੁਣ ਪਊਗੀ ਤਾਂ ਉਦੋਂ ਤੱਕ ਇਹਨਾਂ ਨੇ ਵੇਟ।
ਹਾਂ
ਹਾਂਜੀ ਹਾਂਜੀ
ਹਾਂਜੀ, ਅੱਜ ਅਸੈਪਟ ਹੋ ਚੁੱਕੀ ਹੈ। ਅੱਜ ਹੀ ਅੱਜ ਸਾਰੇ ਕਾਗਜ਼ ਸਾਡੇ ਸਾਰੇ ਲੱਗ ਚੁੱਕੇ ਆ ਹਾਈ ਕੋਰਟ 'ਚ।
ਓਕੇ ਜੀ।
ਹਾਂਜੀ
ਤੇ ਜੇ ਉਹ ਕਹਿੰਦੇ ਪਏ ਪਹਿਲਾਂ ਸਟੇ ਲੈ ਕੇ ਆਓ ਜੀ, ਪਹਿਲਾਂ ਕੇਸ ਲੜਾਂਗੇ, ਪਹਿਲਾਂ ਸੁਣਵਾਈ ਹੋਊਗੀ, ਉੱਥੇ ਹੀਅਰਿੰਗ ਦੇਵਾਂਗੇ, ਤਾਂ ਹੀ ਸਟੇ ਮਿਲੂਗਾ। ਜਾਂ ਪਹਿਲੇ ਬਿਨਾਂ ਸਟੇ ਮਿਲ ਨਹੀਂ ਜਾਂਦੇ ਨੇ ਜੀ।
ਤਾਂ ਹੀ ਸਟੇ ਮਿਲੂਗਾ ਨਾ।
ਜਿਹੜੀ ਅੱਜ ਡਿਮੋਲਿਸ਼ ਕਰਨ ਆਏ ਸੀਗੇ, ਇਹਦੇ ਬਾਰੇ ਤੁਹਾਨੂੰ ਕੋਈ ਨੋਟਿਸ ਸੀਗਾ ਕੋਈ?
ਨਹੀਂ ਜੀ, ਹੁਣ ਕੋਈ ਨੋਟਿਸ ਨਹੀਂ, ਕੋਈ ਨੋਟਿਸ ਕਰਕੇ ਨਹੀਂ ਸਾਡੇ ਕੋਲ ਆਏ।
ਹੁਣ ਕੋਈ ਨੋਟਿਸ ਦੁਬਾਰਾ ਨਹੀਂ ਆਇਆ, ਪਿਛਲਾ ਨੋਟਿਸ ਬਸ ਸੀਗਾ।
ਸਾਨੂੰ ਤਾਂ ਇਹ ਸੀ ਵੀ ਅਸੀਂ ਹਾਈ ਕੋਰਟ 'ਚ ਲਾਤੀ, ਹੁਣ ਹਾਈ ਕੋਰਟ 'ਚ ਲਾਈ ਹੈ, ਕੋਈ ਮ- ਉਹ ਚੱਲੂਗੀ, ਸੁਣਵਾਈ ਹੋਊਗੀ, ਫੇਰ ਹੀ ਪਤਾ ਲੱਗੂਗਾ।
ਹਾਂ ਓਨਰ ਕੌਣ ਹੈਗਾ ਇਸ ਬਿਲਡਿੰਗ ਦਾ ਜੀ, ਮੇਨ ਓਨਰ ਕੀ ਨਾਮ ਉਹਨਾਂ ਦਾ?
ਮੇਰੇ ਮਦਰ ਨੇ ਜੀ, ਊਸ਼ਾ ਰਾਣੀ।
ਊਸ਼ਾ ਰਾਣੀ ਜੀ ਓਨਰ ਹੈਗੇ ਜੀ।
ਹਾਂਜੀ।
ਤਾਂ ਹੁਣ ਅੱਗੇ ਮਿਲਿਆ ਜਾਏਗਾ ਜੇ ਕਾਰਪੋਰੇਸ਼ਨ ਫਿਰ ਵੀ ਕਹੇਗਾ ਵੀ ਇਹ ਨਜਾਇਜ਼ ਹੈ, ਬਿਲਡਿੰਗ ਢਾਈ ਜਾਵੇ, ਫਿਰ ਕੀ ਕਰੋਗੇ?
ਫਿਰ ਇਹ ਤਾਂ ਹਾਈ ਕੋਰਟ ਦੇ ਆਰਡਰਾਂ ਨਾਲ ਹੀ ਚੱਲਣਾ ਪਊਗਾ ਨਾ ਜੀ ਆਪਾਂ ਨੂੰ। ਹਾਈ ਕੋਰਟ ਦੇ ਆਰਡਰਾਂ ਦੀ ਘੱਟੋ ਘੱਟ ਕਾਰਪੋਰੇਸ਼ਨ ਨੂੰ ਵੇਟ ਤਾਂ ਕਰਨੀ ਚਾਹੀਦੀ ਹੈ। ਹੁਣ ਜਦੋਂ ਅਸੀਂ ਐਪਲੀਕੇਸ਼ਨ ਉੱਥੇ ਲਾਤੀ ਤਾਂ ਹਾਈ ਕੋਰਟ ਦੇ ਆਰਡਰ ਦੁਬਾਰਾ ਵੇਟ 'ਚ ਤਾਂ ਆਪਾਂ ਨੂੰ ਰੱਖਣਾ ਪਊਗਾ ਨਾ।
ਹਾਂ ਹਾਂ ਜੀ।
ਪਰ ਉਹ ਤਾਂ ਕਹਿ ਰਹੇ ਸਾਡੇ ਕੋਲ ਆਰਡਰ ਹੈਗੇ, ਅਸੀਂ ਤਾਂ ਹੀ ਆਏ ਹਾਂ ਢਾਉਣ ਲਈ।
ਪਹਿਲਾ ਆਰਡਰ ਸੀਗਾ ਜੀ, ਉਸ ਤੋਂ ਬਾਅਦ ਅਸੀਂ ਉਰੇ ਸੈਸ਼ਨ ਕੋਰਟ 'ਚ ਅਪੀਲ ਕਰੀ, ਉਹਨਾਂ ਨੇ ਸਟੇ ਦਾ ਆਰਡਰ ਲਾਇਆ ਤਾਂ ਉਹ ਕਹਿੰਦੇ ਨਹੀਂ, ਤੁਸੀਂ ਸਟੇ ਉੱਥੇ ਲਾਓ, ਹਾਈ ਕੋਰਟ 'ਚ ਲਾਓ, ਕਿਉਂਕਿ ਹਾਈ ਕੋਰਟ ਤੋਂ ਆਈ ਹੈ।
ਹਾਈ ਰਿਟ ਪਟੀਸ਼ਨ ਦਾ ਕੋਈ ਡਿਸੀਜਨ ਜਾਂ ਕੋਈ ਹਾਲੇ ਅੱਗੇ ਅੱਗੇ?
ਅੱਗੇ ਕੋਈ ਡਿਸੀਜਨ ਹਲੇ ਹੋਇਆ ਹੀ ਨਹੀਂ, ਹਲੇ ਕੋਈ ਆਇਆ ਨਹੀਂ ਡਿਸੀਜਨ।
ਹਾਂ ਜੀ।
ਡਿਸੀਜਨ ਹੈ ਤਿੰਨ ਦਿਨ ਤਾਂ ਹੋਏ ਹਲੇ ਲਾਈ ਨੂੰ।
ਤੁਸੀਂ ਰਿਟ ਦੀ ਕਾਪੀ ਨਹੀਂ ਦਿਖਾਈ ਇਹਨਾਂ ਨੂੰ ਜਿਹੜੀ ਤੁਸੀਂ ਰਿਟ?
ਦਿਖਾਈ ਹੈ ਜੀ, ਪਰ ਉਹ ਸੁਣਦੇ ਹੀ ਨਹੀਂ ਕਿਸੇ ਦੀ ਗੱਲ।
ਹਾਂ
ਸਾਨੂੰ ਤਾਂ ਆਰਡਰ ਹੈ ਜੀ, ਸਾਨੂੰ ਤਾਂ ਆਰਡਰ ਹੈ।
ਹੁਣ ਵਾਪਸ ਚਲੇ ਗਏ ਨੇ ਹੁਣ।
ਐਕਚੁਅਲ 'ਚ ਕੀ ਹੈ ਜੀ, ਦੇਖੋ ਇਹ ਸਾਡੀ ਬਿਲਡਿੰਗ ਆਪਣੀ ਹੈ,
ਉਹਨਾਂ ਦੀ ਆਪਣੀ ਗਲਤੀ ਹੈ ਜੀ, ਬਿਨਾਂ
ਹਾਂ
ਸਾਡੀ ਆਪਣੀ ਖਰੀਦੀ ਹੋਈ ਜਗ੍ਹਾ ਵਾ, ਕੋਈ
ਨਕਸ਼ੇ ਤੋਂ ਆਏ ਨੇ।
ਜੀ ਹਾਂ ਹਾਂ
ਇਹ ਤਾਂ ਹੈ ਨਹੀਂ ਇਲੀਗਲ ਹੈ। ਤੇ ਨਾਲ ਜਿਹੜੀ ਗਲੀ ਹੈ ਜੀ, ਉਹ ਗਲੀ ਲੀਗਲ ਇਲੀਗਲੀ ਬੰਦ ਕਰੀ ਹੋਈ ਹੈ, ਕਿਸੇ ਨੇ ਉੱਥੇ ਬਿਲਡਿੰਗ ਪਾ ਲਈ।
ਜੀ ਹਾਂ ਹਾਂ
ਉਹੀ ਬੰਦਾ ਸਾਡੇ ਮਗਰ ਹੈ ਜੀ। ਉਹ ਕਹਿੰਦਾ ਵੀ ਸਾ- ਮੈਨੂੰ ਦੁਕਾਨਾਂ ਖਾਲੀ ਕਰਾ ਕੇ ਦਿਓ।
ਓਕੇ
ਲੋਕਾਂ ਦੀਆਂ ਦੁਕਾਨਾਂ ਅਸੀਂ ਕਿੱਦਾਂ ਖਾਲੀ ਕਰਾ ਕੇ ਦੇ ਸਕਦੇ ਹਾਂ, ਦੱਸੋ?
ਹਾਂ ਜੀ
ਕੱਲ ਖਾਲੀ ਕਰਾ ਕੇ ਦੇ ਸਕਦੇ ਆਪਾਂ ਕਿਸੇ ਹੋਰ ਦੀ ਦੁਕਾਨ?
ਜੀ
ਅਗਲੇ ਦੀ ਦੁਕਾਨਾਂ ਨੇ, ਤੁਸੀਂ ਆਪਣੇ ਆਪ ਖਾਲੀ ਕਰਾਓ
ਹਾਂ
ਔਰ ਤੁਹਾਡਾ ਕਹਿਣ ਦਾ ਮਤਲਬ ਗਲੀ ਬੰਦ ਕੀਤੀ ਗਈ ਉਸ ਸ਼ਖਸ ਵੱਲੋਂ?
ਹੈ। ਹਾਂਜੀ, ਨਹੀਂ,
ਖੁੰਦਕ ਖੁੰਦਕ ਕੱਢੀ ਜਾ ਰਹੀ, ਖੁੰਦਕ ਕੱਢੀ ਜਾ ਰਹੀ ਉਹਦੇ ਵੱਲੋਂ, ਖੁੰਦਕ ਕੱਢੀ ਜਾ ਰਹੀ ਆ।
ਕੱਢੀ ਜਾ ਰਹੀ।
ਇਹ ਖੁੰਦਕ ਕੱਢੀ ਜਾ ਰਹੀ, ਅਸੀਂ ਵੀ ਉਹਦੇ ਖਿਲਾਫ ਅਪੀਲ ਲਾਤੀ ਹੋਈ ਹੈ।
ਉਹਦੀ ਇਨਲੀਗਲ ਬਿਲਡਿੰਗ ਆ, ਸਾਡੀ ਲੀਗਲ ਬਿਲਡਿੰਗ ਹੈਗੀ, ਲੀਗਲ ਜਗ੍ਹਾ ਸਾਡੀ।
ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ, ਖੁੰਦਕ ਦੀ ਲੜਾਈ ਹੈ ਸਾਰੀ ਇਹ ਬੇਸਿਕਲੀ।
ਓਕੇ।
ਹੈ।
ਸਾਡੇ ਨਾਲ।
ਕਹਿ ਸਕਦੇ ਵੀ ਕਾਰਪੋਰੇਸ਼ਨ ਵਾਲੇ ਉਹਨਾਂ ਦੇ ਕਹੇ ਤੇ ਆਏ ਸੀ ਫਿਰ?
ਹਾਂਜੀ ਹਾਂਜੀ ਬਿਲਕੁਲ, ਕੋਈ ਮਿਲੀ ਭਗਤ ਹੈਗੀ ਹੈ।
ਹਾਂਜੀ, ਬਿਲਕੁਲ, ਕਾਰਪੋਰੇਸ਼ਨ ਤਾਂ ਕਹਿ ਰਹੀ ਹੈ ਵੀ ਸਾਨੂੰ ਸਾਨੂੰ ਉਧਰੋਂ ਪ੍ਰੈਸ਼ਰ ਪੈ ਰਿਹਾ ਵਾ, ਅਸੀਂ ਕੀ ਕਰੀਏ?
ਓਕੇ,
ਜਦ ਕਿ ਕਾਰਪੋਰੇਸ਼ਨ ਕੋਲ ਕੋਈ ਨਕਸ਼ਾ ਨਹੀਂ ਸੀਗਾ, ਕੋਈ ਕੁਝ ਨਹੀਂ ਸੀਗਾ, ਕਿੰਨੀ ਬਿਲਡਿੰਗ ਢਾਣੀ ਹੈ, ਕਿੰਨੀ ਬਿਲਡਿੰਗ, ਕਿੰਨੀ ਕੰਪਾਊਂਡ ਹੈਗੀ ਹੈ, ਨਕਸ਼ਾ ਤਾਂ ਲੈ ਕੇ ਆਉਣਾ ਚਾਹੀਦਾ।
ਕਾਰਪੋਰੇਸ਼ਨ ਖੁਦ ਕਹਿ ਰਹੀ ਹੈ ਵੀ ਸਾਨੂੰ ਕਾਰਪੋਰੇ ਨਕਸ਼ਾ ਤਾਂ ਹੋਣਾ ਚਾਹੀਦਾ ਨਾ। ਜਦੋਂ ਅਸੀਂ ਜਿਹੜੀ ਜੀ-
ਅਸੀਂ ਏਟੀਬੀ ਕੋਲੋਂ ਨਕਸ਼ਾ ਮੰਗਦੇ ਪਏ, ਕਹਿੰਦਾ ਸਾਡੇ ਕੋਲ ਕੁਝ ਨਹੀਂ ਹੈਗਾ। ਉਹ ਨੀਚੇ ਭੱਜ ਕੇ ਆ ਗਏ, ਉਹਨਾਂ ਕੋਲ ਕੋਈ ਸਵਾਲ ਹੀ ਨਹੀਂ, ਉਹਦਾ ਕੋਈ ਜਵਾਬ ਹੀ ਨਹੀਂ ਹੈਗਾ ਸਵਾਲ ਦਾ।
ਮੌਕੇ ਦੀ ਵੀਡੀਓਜ਼ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਵੀਡੀਓ ਹੈਗੀ ਆ।
ਸਾਡੇ ਕੋਲ ਵੀਡੀਓ ਸਾਰੀ ਹੈਗੀ ਨੇ, ਸਾਡੇ ਕੋਲ ਸਾਰੀ ਵੀਡੀਓ ਹੈਗੀ ਨੇ ਉਸ ਚੀਜ਼ਾਂ ਦੀ।
ਦੇਖੋ ਜੀ, ਸਾਡੀ ਛੇ ਲੱਖ ਬਿਆਲੀ ਹਜ਼ਾਰ ਭਰਿਆ।
ਏਟੀਬੀ ਭੱਜਦਾ ਜਾ ਰਿਹਾ ਥੱਲੇ।
ਚਲੋ ਤੁਹਾਡੀ ਗੱਲ ਇਹ ਵੀ ਜਿਹੜੀ ਵੀ ਜਿਹੜੀ ਲੀਗਲ ਹੈ, ਉਹ ਬਿਲਡਿੰਗ ਤਾਂ ਨਹੀਂ ਢਹਿਣੀ ਚਾਹੀਦੀ ਨਾ। ਉਹ ਵੀ ਉਹਨਾਂ ਨੇ ਢਾਤੀ ਉੱਪਰ ਜਾ ਕੇ, ਔਰ ਉਹ ਵੀ ਦੂਸਰੇ ਦੀ ਬਿਲਡਿੰਗ ਚੋਂ ਚੜ੍ਹ ਕੇ।
ਜੀ।
ਦੂਸਰੇ ਦੀ ਬਿਲਡਿੰਗ ਚੋਂ ਚੜ੍ਹ ਸਕਦੇ ਆਪਾਂ?
ਹੂੰ
ਕਾਰਪੋਰੇਸ਼ਨ ਦੂਸਰੇ ਦੀ ਬਿਲਡਿੰਗ ਚੋਂ ਕਿੱਦਾਂ ਚੜ੍ਹ ਗਈ ਉੱਪਰ? ਔਰ ਦੂਸ
ਉਹ ਕਹਿੰਦੇ ਤੁਸੀਂ ਲੋਕ ਲਾ ਲਿਆ ਜੀ, ਇਸ ਕਰਕੇ ਉਧਰੋਂ ਗਏ।
ਉਧਰ ਉਹ ਲੋਕ ਕਿੱਦਾਂ ਉੱਪਰ ਸੀੜੀਆਂ ਹੀ ਨਹੀਂ ਹੈਗੀ, ਲੋਕ ਕਿੱਧਰ ਲਾ ਲਏ ਜੀ ਅਸੀਂ?
ਨਹੀਂ ਜੀ ਨਹੀਂ,
ਸੀੜੀਆਂ ਹੈਗੀ ਨੇ ਆਪਣਾ, ਤੁਸੀਂ ਆਪਣੇ ਆਪ ਚੜੋ
ਉੱਪਰ ਜਗ੍ਹਾ ਹੀ ਨਹੀਂ ਹੈ ਜਾਣ ਦੀ।
ਥੱਲੋਂ ਜਾਣ ਦਾ ਰਸਤਾ ਬੰਦ ਕਰਤਾ ਤੁਸੀਂ।
ਕਿੱਧਰੋਂ ਦੀ। ਥੱਲੋਂ ਜਾਂਦਾ ਰਸਤਾ,
ਜਦੋਂ ਸਾਡੇ ਉੱਪਰ ਛੱਤ ਚੜ੍ਹਨ ਨੂੰ ਸੀੜੀਆਂ ਹੀ ਨਹੀਂ ਬਣਾਈਆਂ ਹੋਈਆਂ, ਫਿਰ ਕਿੱਦਾਂ ਚੜ੍ਹ ਜਾਂਦੀ ਉਹ?
ਥੱਲੋਂ ਜਾਂਦਾ ਰਸਤਾ ਕਿੱਥੋਂ ਬੰਦ ਕਰ?
ਹਾਂ
ਫਿਰ ਦੂਸਰੇ ਦੀ ਬਿਲਡਿੰਗ ਚੋਂ ਚੜ੍ਹ ਜਾਂਗੇ ਆਪਾਂ। ਕਿਸੇ ਦੀ ਬਿਲਡਿੰਗ ਢਾਣ ਲਈ ਆਪਾਂ ਦੂਸਰੇ ਦੀ ਬਿਲਡਿੰਗ ਚੋਂ ਚੜ੍ਹ ਸਕਦੇ ਹਾਂ? ਕਿਆ ਇਲੀਗਲ ਹੈ? ਬੋਲੋ, ਇਲੀਗਲ ਹੈ ਤਾਂ ਦੱਸੋ ਫਿਰ। ਔਰ ਜਿਹੜੀ ਚੀਜ਼ ਦੀ ਜਿਹੜੀ ਜਗ੍ਹਾ ਦੇ ਅਸੀਂ ਪੈਸੇ ਭਰੇ ਹੋਏ ਆ, ਉਹ ਜਗ੍ਹਾ ਕਿਵੇਂ ਢਾਤੀ?
ਉੱਪਰੋਂ ਬਾਅਦ ਇਹਨਾਂ ਕੋਲ ਆਪਣੇ ਕੋਲ ਇਹਨਾਂ ਕੋਲ ਆਪਣੇ ਕੋਲ ਇਲੈਕਟ੍ਰਿਸਿਟੀ ਨਹੀਂ ਹੈਗੀ।
ਜੀ, ਹੁਣ ਤੁਸੀਂ ਕਮਿਸ਼ਨਰ ਨੂੰ ਮਿਲੋਗੇ ਜੀ?
ਉਹ ਜਗ੍ਹਾ ਕਿਵੇਂ ਢਾਈ? ਹਾਂਜੀ, ਕਮਿਸ਼ਨਰ ਨੂੰ ਤਾਂ ਮਿਲਾਂਗੇ ਹੀ ਹੁਣ ਜਾ ਕੇ।
ਏਟੀਬੀ ਸਾਹਿਬ, ਬਿਲਡਿੰਗ ਢਾਣ ਆਏ ਹੋ, ਕੀ ਕਾਰਨ ਹੈ?
ਥੋੜਾ ਦੱਸੋ ਕਿ ਬਿਲਡਿੰਗ ਢਾਣ ਆਏ ਹੋ, ਕੀ ਹੈ, ਕੀ ਮਾਮਲਾ ਕੀ ਹੈਗਾ ਵਾ?
ਇਹ ਨਾ ਜੀ, ਇਹਦੇ 'ਚ ਜਿਹੜੀ ਕੰਸਟਰਕਸ਼ਨ ਆ ਉਹ ਇਲੀਗਲ ਆ, ਇਲੀਗਲ ਕੰਸਟਰਕਸ਼ਨ ਕੀਤੀ ਹੋਈ ਆ।
ਇਲੀਗਲ ਹੈ।
ਜਿਹੜੀ ਤਾਂ ਕੰਪਾਊਂਡੇਬਲ ਸੀਗੀ, ਉਹਦੀ ਤਾਂ ਫੀਸ ਇਹਨਾਂ ਨੇ ਭਰਤੇ ਸੀਗੇ। ਬਾਕੀ ਜਿਹੜੀ ਇਲੀਗਲ ਸੀਗੀ, ਉਹ ਇਹਨਾਂ ਨੇ ਆਪ ਹਲਫੀਆ ਬਿਆਨ ਦਿੱਤਾ ਸੀਗਾ ਵੀ ਅਸੀਂ ਜਿਹੜੀ ਸਾਡੀ ਇਲੀਗਲ ਕੰਸਟਰਕਸ਼ਨ ਆ, ਅਸੀਂ ਆਪ ਰਿਮੂਵ ਕਰਾਂਗੇ। ਤੇ ਉਹ ਤੋਂ ਬਾਅਦ ਹਾਈ ਕੋਰਟ ਹਾਈ ਕੋਰਟ ਦੇ ਆਰਡਰ ਨੇ ਵੀ ਇਹਨੂੰ ਰਿਮੂਵ ਕਰਨਾ ਜਿਹੜਾ ਇਲੀਗਲ ਪਾਰਟ ਆ ਉਹਨੂੰ।
ਨਹੀਂ, ਹੁਣ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਸਾਰੀ ਸਾਰੀ ਬਿਲਡਿੰਗ ਗਿਰਾਈ ਜਾਏਗੀ?
ਨਹੀਂ, ਜਿਹਦੇ ਇਹਦੇ ਆਰਡਰ ਹੋਏ ਨੇ ਨਾ ਜੀ।
ਓਕੇ।
ਹਾਂ ਜੀ ਹਾਂ, ਕਮਿਸ਼ਨਰ ਸਾਹਿਬ ਵੱਲੋਂ ਵੀ ਆਰਡਰ ਨੇ, ਇਸ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਠੀਕ ਹੈ।
ਸਾਰੇ ਪੈਸੇ ਜਮ੍ਹਾਂ ਕਰਾਏ ਆ, ਕੰਪਾਊਂਡਿੰਗ ਫੀਸ ਜਮ੍ਹਾਂ ਹੋਈ ਹੋਈ ਆ, ਹਾਈ ਕੋਰਟ ਦੀ ਰਿਟ ਲੱਗੀ ਹੋਈ ਆ, ਉਹਦੇ ਬ- ਬਾਵਜੂਦ ਵੀ ਕਾਰਵਾਈ ਐਵੇਂ ਧੱਕਾ ਕਰੀ ਜਾ ਰਹੇ ਨਜਾਇਜ਼।
ਅੱਛਾ, ਕਾਰਵਾਈ ਕਾਹਦੀ ਕੀਤੀ ਗਈ ਹੈ ਉਹਨਾਂ ਵੱਲੋਂ?
ਬਸ ਨਜਾਇਜ਼ ਧੱਕਾ ਜੀ,
ਰਿਟ ਕਦੋਂ ਲਾਈ ਹੈ
ਕਾਹਦਾ ਧੱਕਾ ਕਾਹਦਾ ਕੀ? ਮੈਂ ਉਹ ਕਹਿੰਦੇ ਕਿ ਇਲੀਗਲ ਬਿਲਡਿੰਗ ਵਧਾਈ ਹੋਈ ਹੈ ਇਹਨਾਂ ਨੇ।
ਧੱਕਾ ਯਾਨੀ ਕਿ ਆਹ ਲੀਗਲ ਆ ਬਿਲਡਿੰਗ ਆ, ਪੈਸੇ ਜਮ੍ਹਾਂ ਕਰਾਏ ਹੋਏ ਆ, ਸਾਰੇ ਪੈਸੇ ਜਮ੍ਹਾਂ ਹੋਏ ਆ ਕੰਪਾਊਂਡਿੰਗ ਫੀਸ
ਹਾਂ,
ਕੋਈ ਅਫਸਰ ਪੈਸੇ ਪੂਸੇ ਲੈ ਕੇ ਜਾਂਦੇ ਤੁਹਾਡੇ ਤੋਂ?
ਦੇ। ਨਹੀਂ, ਕੋਈ ਅਫਸਰ ਪੈਸੇ ਪੂਸੇ ਦੀ ਕੋਈ ਗੱਲ ਨਹੀਂ ਹੈਗੀ, ਸਾਡੀ ਕੋਲ ਜੋ ਫੀਸ ਹੈਗੀ ਜਮ੍ਹਾਂ ਹੋਈ ਸਰਕਾਰੀ ਫੀਸ ਸਾਰੀ
ਰਿਟ ਕਦੋਂ ਲਾਈ ਹੈ ਤੁਸੀਂ ਹਾਈ
ਅੱਛਾ, ਤੁਹਾਨੂੰ
ਬਸ।
ਕੋਰਟ 'ਚ?
ਹਾਂਜੀ, ਆ ਹੋ ਗਈ, ਹਫਤਾ ਹੋ ਗਿਆ
ਹਾਈ ਕੋਰਟ 'ਚ ਰਿਟ ਕਦੋਂ ਲਾਈ ਹੈ ਤੁਸੀਂ? ਤੇ ਕੋਈ ਡਿਸੀਜਨ ਆਇਆ ਹਾਈ ਕੋਰਟ ਵੱਲੋਂ?
ਹਜੇ ਕੁਛ ਨਹੀਂ ਆਇਆ ਜੀ, ਅਪੀਲ ਲੱਗੀ ਹੋਈ ਹੈ, ਸੋਮਵਾਰ ਦੀ ਤਰੀਕ ਹੈਗੀ ਆ।
ਸੋਮਵਾਰ ਤਰੀਕਾ। ਫਿਰ ਇਹ ਕਿਸ ਪੋਜੀਸ਼ਨ ਦੇ ਵਿੱਚ ਤੁਹਾਡੇ ਕੋਲ ਇੱਥੇ ਆਏ ਨੇ?
ਬਸ ਧੱਕਾ ਨਜਾਇਜ਼,
ਪਰ ਉਹ ਤਾਂ ਕਹਿੰਦੇ ਸਾਨੂੰ ਆਰਡਰ ਹੈ ਹਾਈ ਕੋਰਟ ਤੋਂ।
ਬਸ ਧੱਕਾ ਹੀ ਆ, ਬਸ ਜੋ ਮਰਜ਼ੀ ਕਰੀ ਜਾਣੇ ਆ।
ਨਹੀਂ ਤੇ ਇਹਨੂੰ ਧੱਕਾ ਕਿੱਦਾਂ ਕਹਿ ਸਕਦੇ? ਮਤਲਬ ਇਹ ਤਾਂ ਕਹਿੰਦੇ ਸਾਡੇ ਕੋਲ ਆਰਡਰ ਹੈ ਜੀ, ਤਾਂ ਤੋੜਿਆ ਸੀ।
ਉਹ ਹਾਈ ਕੋਰਟ ਦੇ ਆਰਡਰ ਹੈਗੇ ਤਾਂ ਉਹਦੇ ਖਿਲਾਫ ਅਪੀਲ ਤਾਂ ਅਸੀਂ ਲਾਈ ਨਾ, ਸਾਨੂੰ ਜਦੋਂ ਆਰਡਰ ਆਇਆ ਉਸ ਤੋਂ ਬਾਅਦ ਅਸੀਂ ਅਪੀਲ ਲਾਈ ਆ, ਉਹਦੀ ਉਹ ਅਪੀਲ ਦੀ ਉਹ ਤਾਂ ਹੋਏਗੀ ਨਾ ਕਾਰਵਾਈ।
ਹਾਂ,
ਤੁਸੀਂ
ਅੱਛਾ।
ਹਾਂ,
ਕੰਪਾਊਂਡਿੰਗ ਫੀਸ ਭਰਤੀ, ਫਿਰ ਵੀ ਤੋੜਨ ਆ ਗਏ।
ਫਿਰ ਵੀ ਤੋੜਦੇ ਪਏ ਆ ਜੀ।
ਕਦੋਂ ਭਰੀ ਹੈ ਫੀਸ? ਕਦੋਂ ਭਰੀ ਹੈ ਜੀ?
ਫੀਸ ਭਰਨ ਨੂੰ ਹੋ ਗਈ ਆ, ਤਿੰਨ ਚਾਰ ਮਹੀਨੇ ਹੋ ਗਏ ਆ, ਚਾਰ ਪੰਜ ਮਹੀਨੇ ਹੋ ਗਏ ਆ।
ਚਾਰ ਪੰਜ ਮਹੀਨੇ ਹੋ ਗਏ।
ਹਾਂ
ਤੇ
ਮਤਲਬ ਫੀਸ ਲੈਣ ਤੋਂ ਬਾਅਦ ਵੀ ਤੁਹਾਡੀ ਬਿਲਡਿੰਗ ਤੋੜਨ ਆਏ ਆ।
ਹਾਂ, ਅਠਾਈ ਤਿੰਨ ਦੋ ਹਜ਼ਾਰ ਪੱਚੀ ਦੀ ਕਰਾਈ ਹੋਈ ਹੈ ਜੀ।
ਤੇ ਭਾਈ ਹਾਈ ਕੋਰਟ ਦਾ ਜਿਹੜਾ ਡਿਸੀਜਨ ਆ ਉਹ ਕਦੋਂ ਆਇਆ ਸੀਗਾ?
ਇਹ ਵੀ ਮੇਰੇ ਖਿਆਲ ਆਏ ਪੰਜਵੇਂ ਛੇ ਮਹੀਨੇ ਆਇਆ ਜੀ ਸ਼ਾਇਦ।
ਪੰਜਵੇਂ ਛੇ ਮਹੀਨੇ ਆਇਆ ਸੀ।
ਹਾਂ,
ਮਣੀ ਆ ਫੀਸ ਭਰਨ ਤੋਂ ਪਹਿਲਾਂ ਆਇਆ ਸੀ ਕਿ ਬਾਅਦ ਚੋਂ ਆਇਆ ਵਾ?
ਬਾਅਦ ਚੋਂ ਆਇਆ ਜੀ।
ਫੀਸ ਭਰਨ ਤੋਂ ਬਾਅਦ ਚੋਂ ਆਇਆ ਵਾ।
ਹਾਂਜੀ ਹਾਂਜੀ ਹਾਂਜੀ, ਉਹ 'ਤੇ ਲਾਈ ਹੋਈ ਹੈ ਜੀ।
ਤੁਸੀਂ ਉਹ ਤੇ ਰਿਟ ਲਾਈ ਹੋਈ ਆ, ਤੁਸੀਂ ਦਿਖਾਈ ਹੈ ਰਿਟ ਦੀ ਕਾਪੀ ਹੈਗੀ ਤੁਹਾਡੇ ਕੋਲ ਹੁਣ?
ਉਹ ਉਹਨਾਂ ਨੂੰ ਕਿਹਾ, ਸੁਣਦੇ ਨਹੀਂ ਕੋਈ, ਕਹਿੰਦਾ ਸਾਡੇ ਕੋਲ ਕੋਈ ਨਹੀਂ।
ਨਹੀਂ, ਤੁਹਾਡੇ ਕੋਲ ਹੁਣ ਹੈ ਮੌਜੂਦ ਰਿਟ ਦੀ ਕਾਪੀ?
ਉਹ ਸਾਡੇ ਕੋਲ ਅਸੀਂ ਕਿਹਾ ਵਾ, ਲੈ- ਕੋਈ ਦਿਖਾਈ ਤੇ ਸਾਨੂੰ ਨਾ ਕਾਗਜ਼ ਦਿਖਾਇਆ, ਕੁਛ ਦਿਖਾਇਆ, ਸਿੱਧੀ ਆ ਕਾਰਵਾਈ।
ਨਹੀਂ ਨਹੀਂ ਸਰ, ਜਿਹੜੀ ਤੁਸੀਂ ਰਿਟ ਲਾਈ ਹੈ, ਕੋਈ ਡਾਕੂਮੈਂਟ ਹੈ ਤੁਹਾਡੇ ਕੋਲ ਜੀ?
ਸਾਡੇ ਕੋਲ ਅਪੀਲ ਹੈਗੀ ਹੈ ਜੀ ਕੀਤੀ ਜਿਹੜੀ ਅਪੀਲ ਹੁਣ ਮੰਗਾਉਣੀ ਪਊਗੀ।
ਕਿੱਥੇ ਆ ਅਪੀਲ ਹੁਣ? ਅਪੀਲ ਮੰਗਾ ਲਓ ਫਿਰ, ਤੁਹਾਡਾ ਤਾਂ ਹੀ ਜਸਟੀਫਾਈ।
ਤੇ ਭਾਈ ਧੱਕਾ ਹੀ ਕਰ ਰਹੇ, ਨਜਾਇਜ਼ ਧੱਕਾ ਕਰੀ ਜਾ ਰਹੇ ਆ।